ਤੁਸੀਂ ਦੇਖ ਰਹੇ ਹੋ ਪੰਜ ਪਾਣੀ ਨਿਊਜ਼ ਚੈਨਲ ਤੇ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਕਿਸਾਨਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਵੱਲ ਕੂਚ ਕਰਨਾ ਸੀ, ਪਰ ਚੰਡੀਗੜ੍ਹ ਜਾਂਦਿਆਂ ਕੁਝ ਕਿਸਾਨਾਂ ਨੂੰ ਘੇਰ ਲਿਆ ਤੇ ਕਈਆਂ ਨੂੰ ਘਰਾਂ ਤੋਂ ਛਾਪੇ ਮਾਰ ਕੇ ਫੜ ਲਿਆ ਤੇ ਪਿੰਡ ਭਲੇਰੀਆਂ ਤੇ ਪਿੰਡ ਆਲਮਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਇਹਨਾਂ ਦੇ ਕਿਸਾਨ ਜੋ ਜਾ ਰਹੇ ਸੀ ਅੱਜ ਸਵੇਰ, ਜਿਨ੍ਹਾਂ ਦੇ ਵਿੱਚ ਕੌਮੀ ਕਿਸਾਨ ਯੂਨੀਅਨ ਦੇ ਕਾਫੀ ਵਰਕਰ ਸਨ, ਜਿਨ੍ਹਾਂ ਦੇ ਵਿੱਚ ਕੌਮੀ ਬੁਲਾਰਾ ਲੱਖਾ ਸ਼ਰਮਾ ਜੀ ਪਿੰਡ ਆਲਮਵਾਲਾ, ਚੌਧਰੀ ਪਾਲ ਸਿੰਘ ਜੀ ਭਲੇਰੀਆਂ, ਗੁਰਸੇਵਕ ਸਿੰਘ ਪ੍ਰਧਾਨ ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਸਵਰਨ ਸਿੰਘ ਭਲੇਰੀਆਂ ਇਕਾਈ ਪ੍ਰਧਾਨ, ਗੁਰਜੰਟ ਸਿੰਘ ਇਕਾਈ ਪ੍ਰਧਾਨ ਆਲਮਵਾਲਾ, ਢਿੱਲੋਂ ਭਲੇਰੀਆਂ, ਕਾਕਾ ਭਲੇਰੀਆਂ, ਬਲਵਿੰਦਰ ਸਿੰਘ ਭਲੇਰੀਆਂ, ਸਰਜੰਟ ਸਿੰਘ ਭਲੇਰੀਆਂ, ਸਤਪਾਲ ਸਿੰਘ ਭਲੇਰੀਆਂ, ਪੱਪੂ ਸਿੰਘ ਭਲੇਰੀਆਂ, ਬਲਵਿੰਦਰ ਸਿੰਘ ਸੇਖੋਂ, ਕੁਲਵਿੰਦਰ ਸਿੰਘ ਸੇਖੋਂ, ਗੁਰਜੰਟ ਸਿੰਘ ਸੇਖੋਂ, ਬਲਦੇਵ ਸਿੰਘ ਸੇਖੋਂ, ਲਵਪ੍ਰੀਤ ਸਿੰਘ ਸੇਖੋਂ, ਜਗਸੀਰ ਸਿੰਘ ਸੇਖੋਂ, ਗੁਰਜੰਟ ਸਿੰਘ ਸੇਖੋਂ, ਗਗਨਦੀਪ ਸਿੰਘ ਸੇਖੋਂ, ਗੁਰਮੇਲ ਸਿੰਘ ਸਾਬਕਾ ਫੌਜੀ ਆਲਮ ਵਾਲੇ ਤੋਂ, ਗੁਰਪਿੰਦਰ ਸਿੰਘ ਸੇਖੋਂ, ਇਹ ਸਾਰੇ ਕੌਮੀ ਕਿਸਾਨ ਯੂਨੀਅਨ ਦੇ ਵਰਕਰ ਸਨ ਜਿਹੜੇ ਅੱਜ ਜਾ ਰਹੇ ਸਨ ਤੇ ਇਹਨਾਂ ਨੂੰ ਅੱਜ ਡਿਪਟੀ ਸਾਹਿਬ ਨੇ ਤੇ ਐਸਐਚਓ ਸਿਟੀ ਨੇ ਰੋਕ ਲਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਡਿਪਟੀ ਸਾਹਿਬ ਦੇ ਦਫ਼ਤਰ ਵਿੱਚ ਲਿਜਾ ਕੇ ਬਿਠਾਤਾ ਹੈ। ਤੇ ਹੁਣ ਅੱਗੇ ਆਪਾਂ ਪੁੱਛਦੇ ਹਾਂ ਲੱਖਾ ਸ਼ਰਮਾ ਜੀ, ਜਿਹੜੇ ਕੌਮੀ ਕਿਸਾਨ ਯੂਨੀਅਨ ਦੇ ਬੁਲਾਰੇ ਹੈ, ਕਿ ਅਗਲੀ ਕਾਰਵਾਈ ਕੀ ਹੋਈ ਹੈ, ਉਹ ਆਪਾਂ ਨੂੰ ਸਾਰੀ ਖੁੱਲ੍ਹ ਕੇ ਦੱਸਣਗੇ ਕਿ ਕਿਵੇਂ ਇਹ ਸਾਰੀ ਕਾਰਵਾਈ ਹੋਈ ਹੈ। ਹਾਂਜੀ ਲੱਖਾ ਜੀ, ਇਹ ਕਿਵੇਂ ਕਾਰਵਾਈ ਹੋਈ ਹੈ ਤੇ ਕਿਵੇਂ ਤੁਹਾਨੂੰ ਫੜਿਆ ਗਿਆ ਹੈ, ਕਿੱਥੇ ਫੜਿਆ ਗਿਆ ਹੈ ਤੇ ਹੁਣ ਅਗਲੀ ਕਾਰਵਾਈ ਕੀ ਹੈ, ਇਹ ਸਾਨੂੰ ਦੱਸੋ ਜੀ।
ਪੰਜ ਤਰੀਕ ਮੋਰਚਾ ਸੀਗਾ, ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਸੀਗੀਆਂ ਉਹਦੇ ਵਾਸਤੇ ਚੰਡੀਗੜ੍ਹ 'ਚ ਪੀਸਫੁਲੀ ਇਹਨਾਂ ਤੋਂ ਥਾਂ ਮੰਗਿਆ ਸੀਗਾ ਐਸਕੇਐਮ ਨੇ, ਸੰਯੁਕਤ ਕਿਸਾਨ ਮੋਰਚੇ ਨੇ। ਰਾਜ- ਅ, ਰਾਜੇਵਾਲ ਸਾਹਿਬ ਨੂੰ ਵੀ ਇਹਨਾਂ ਨੇ ਨਜ਼ਰਬੰਦ ਕਰ ਲਿਆ, ਬਿੰਦਰ ਸਿੰਘ ਜੀ ਗੋਲੇ ਵਾਲਾ ਸਾਹਿਬ ਨੂੰ, ਉਗਰਾਹਾਂ ਸਾਹਿਬ ਦੇ ਘਰੇ ਵੀ ਛਾਪੇ, ਰੋਲਦੂ ਸਿੰਘ ਮਾਨਸਾ ਜੀ ਵੀ, ਜਿੰਨੇ ਸੰਯੁਕਤ ਕਿਸਾਨ ਮੋਰਚੇ ਦੇ ਸੂਬੇ ਦੇ ਆਗੂ ਸੀ ਸਾਰਿਆਂ ਨੂੰ ਨਜ਼ਰਬੰਦ ਕਰ ਲਿਆ। ਇੱਥੋਂ ਤੱਕ ਕਿ ਸਾਡੇ ਹਲਕੇ ਦੇ ਵੀ ਜ਼ਿਲ੍ਹਾ ਪ੍ਰਧਾਨ ਲੱਖੋਵਾਲ, ਹੋਰ ਵੀ ਜਿੰਨੇ ਵੀ ਸਾਡੇ ਐਸਕੇਐਮ ਦੇ ਸੀਗੇ, ਕੰਮ ਕਰਨ ਵਾਲੇ ਸਾਡੇ ਕਿਸਾਨ ਆਗੂ ਸਾਰਿਆਂ ਨਜ਼ਰਬੰਦ ਕਰ ਲਿਆ। ਅਸੀਂ ਵੀ ਡਿਟੇਨ ਸੀਗੇ, ਪਾਸੇ ਆਸੇ ਸੀਗੇ ਜਿਹੜੇ ਬਚ ਗਏ। ਕੁਝ ਬੰਦੇ ਸਾਡੇ ਰਾਤ ਨੂੰ ਉੱਥੇ ਪਹੁੰਚ ਵੀ ਗਏ। ਸਾਡਾ ਬਲਾਕ ਪ੍ਰਧਾਨ ਲੰਬੀ ਦਾ ਜਸਮੇਲ ਸਿੰਘ ਨਿੱਕਾ, ਕੁਲਵਿੰਦਰ ਸਿੰਘ ਕਿੰਦਾ, ਇਹ ਸਾਡੇ ਬੰਦੇ ਉੱਥੇ ਪਹੁੰਚਣ 'ਚ ਕਾਮਯਾਬ ਹੋ ਗਏ। ਰਾਤ ਅਸੀਂ ਪਾਸੇ ਸੀਗੇ ਵੀ ਚਲੋ ਹੁੰਦਾ ਹੀ ਹੈ ਵੀ ਪੁਲਿਸ ਦੀ ਛਾਪੇਮਾਰੀ ਤੋਂ ਜਾਂ ਕਿਵੇਂ। ਅਸੀਂ ਤਿੰਨ ਤਰੀਕ ਦੀ ਮੀਟਿੰਗ 'ਚ ਆਸਵੰਦ ਸੀਗੇ ਵੀ ਕੋਈ ਨਾ ਕੋਈ ਨਤੀਜਾ ਮੁੱਖ ਮੰਤਰੀ ਪੰਜਾਬ ਦਾ ਆਪਦੇ ਆਪ ਨੂੰ ਕਿਸਾਨ ਹਿਤੈਸ਼ੀ ਕਹਾਉਂਦਾ ਕੋਈ ਦੇਊਗਾ। ਇਸ ਕਰਕੇ ਬਹੁਤੀ ਵੱਡੀ ਤਿਆਰੀ ਨਾਲ ਨਹੀਂ ਸੀ ਅਸੀਂ, ਪਰ ਜਦੋਂ ਇਹ ਭੱਜ ਗਿਆ ਉਸ ਤੋਂ ਬਾਅਦ ਅਸੀਂ ਤੁਰਤ ਫਟ ਤਿਆਰੀ ਕੀਤੀ ਆ। ਕਿਸਾਨ ਸਾਡੇ ਅੱਡੋ ਅੱਡ ਪਿੰਡਾਂ 'ਚ ਅਸੀਂ ਕਹਿ ਕੇ ਆਏ ਆ ਉਹਨਾਂ ਨੂੰ ਵੀ ਭਾਈ ਮੋਰਚੇ ਲੱਗਣੇ ਆ ਪੱਕੇ ਤੇ ਚੱਲੋ, ਕੋਈ ਦੇਰ ਤੁਰੂਗਾ, ਕੋਈ ਦਰੁਸਤ ਤੁਰੂਗਾ। ਹੁਣ ਅਸੀਂ ਅੱਜ ਤੁਰੇ ਸੀਗੇ ਮਲੋਟ ਬਾਈ ਜੀ, ਨਾਕੇ ਤੇ ਸਾਨੂੰ ਰੋਕ ਲਿਆ ਗਿਆ ਪੁਲਿਸ ਪ੍ਰਸ਼ਾਸਨ ਨੇ। ਨੂੰ ਵਿਖਾ ਦੇ ਇੱਧਰ ਸਾਰੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਜੋ ਸੰਯੁਕਤ ਕਿਸਾਨ ਮੋਰਚੇ ਨੇ ਸਾਨੂੰ ਕਿਹਾ ਵੀ ਭਾਈ ਪੀਸਫੁਲੀ ਆਪਣਾ ਪ੍ਰੋਟੈਸਟ ਆ, ਆਪਾਂ ਕੋਈ ਸੜਕਾਂ ਨਹੀਂ ਰੋਕਣੀਆਂ, ਆਪਾਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ, ਸਾਡੇ ਮੰਗਾਂ ਹੱਕੀ ਮੰਗਾਂ ਦੀ ਲੜਾਈ ਆ, ਇਸ ਕਰਕੇ ਜਿੱਥੇ ਤੁਹਾਨੂੰ ਕੋਈ ਰੋਕੇ ਉੱਥੇ ਰੁਕ ਜਾਣਾ। ਉਸੇ ਗੱਲ ਤੇ ਅਸੀਂ ਫੁੱਲ ਚੜਾਉਂਦੇ ਹੋਏ ਨਾਕੇ ਤੇ ਸਾਨੂੰ ਜੋ ਐਸਐਚਓ ਮਾਨਯੋਗ ਸਿਟੀ ਹੈ ਜੀ, ਐਸਐਚਓ ਸਿਟੀ ਆ ਮਾਨਯੋਗ, ਬਾਕੀ ਪੁਲਿਸ ਵਾਲੇ ਸਾਡੇ ਭਰਾ, ਇਹਨਾਂ ਨੇ ਸਾਨੂੰ ਮਲੋਟ ਨਾਕੇ ਤੇ ਰੋਕਿਆ।
ਸਦਰ ਸਦਰ ਸਿਟੀ ਸਿਟੀ।
ਅਸੀਂ ਤਾਂ ਆਹਨੇ ਆ ਵੀ ਜਾਣ ਦਿਓ ਜੀ, ਕਿੰਨਾ ਕੁ ਚਿਰ ਆ ਪਾਣੀ ਦਾ ਵਹਾਅ ਜਾਂ ਕਿਸਾਨ ਆ, ਜਦੋਂ ਧਰਤੀ ਦੇ ਪੁੱਤ ਹੱਕਾਂ ਮੰਗਣ ਲਈ ਨਿਕਲਦੇ ਆ ਸੜਕਾਂ ਤੇ, ਆਪ ਮੁਹਾਰੇ ਲੋਕ ਆਪਦੇ ਹੱਕਾਂ ਲਈ ਤੇ ਰਾਹ ਬਣ ਜਾਂਦੇ ਆ। ਵੇਖਦੇ ਆ ਕਿੰਨਾ ਕੁ ਚਿਰ ਰੋਕਣਗੇ, ਘੰਟਾ ਰੋਕਦੇ ਆ, ਦੋ ਘੰਟੇ ਰੋਕਦੇ ਆ, ਦੋ ਦਿਨ ਰੋਕਦੇ ਆ, ਦਸ ਦਿਨ ਰੋਕਦੇ ਆ। ਸਰਕਾਰ ਆਪਦੀ ਤਾਕਤ ਵਿਖਾਉਂਦੀ ਹੈ, ਧੱਕੇਸ਼ਾਹੀ ਕਰਦੀ ਹੈ ਤੇ ਅਸੀਂ ਸਬਰ ਨਾਲ, ਸੰਤੋਖ ਨਾਲ ਜੋ ਸਾਨੂੰ ਗੁਰੂ ਸਾਹਿਬਾਨ ਨੇ ਮਾਰਗ ਦਿਖਾਇਆ, ਅਸੀਂ ਉਹਦੇ ਤੇ ਪਹਿਰਾ ਦੇਣਾ।
ਡੀਐਸਪੀ ਡੀਐਸਪੀ ਸਾਹਿਬ ਆ ਗਏ।
ਤੇ ਜੋ ਹੈ ਇੱਥੇ ਜੀ ਚੱਲਦਾ ਪ੍ਰੋਗਰਾਮ ਹੈ, ਅਸੀਂ ਕੋਸ਼ਿਸ਼ ਕਰਾਂਗੇ ਭਰਾਵੋ, ਵੱਧ ਤੋਂ ਵੱਧ ਸਾਡੀ ਬੇਨਤੀ ਆ, ਵੱਧ ਤੋਂ ਵੱਧ ਸਾਡੇ ਕਿਸਾਨ ਭਰਾ ਪਿੰਡਾਂ ਚੋਂ ਨਿਕਲੋ ਤੇ ਆਪਦੀ ਹੱਕੀ ਮੰਗਾਂ ਲਈ ਚੰਡੀਗੜ੍ਹ ਵੱਲ ਕੂਚ ਕਰੋ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ, ਜ਼ਾਲਮ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।